ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਦੇ ਵੱਲੋਂ ਆਪਣੇ ਅਸਤੀਫੇ ਦਿੱਤੇ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਦੇ ਵੱਲੋਂ ਯਾਨੀ ਕਿ ਉਹ ਅਲਵਿਦਾ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੇ ਵੱਡੇ ਲੀਡਰ, ਤੇ ਜਿਸ ਦੇ ਚਲਦਿਆਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਬਹੁਤ ਨੀਚੇ ਆ ਚੁੱਕਿਆ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਜੁੜੇ ਨੇ ਸਰਦਾਰ ਰਣਧੀਰ ਸਿੰਘ ਰੱਖੜਾ, ਜੋ ਕਿ ਪੰਜਾਬ ਐਗਰੋ ਦੇ ਸਾਬਕਾ ਚੇਅਰਮੈਨ ਰਹੇ ਨੇ। ਉਹਨਾਂ ਕਰਦੇ ਹਾਂ ਗੱਲਬਾਤ। ਤਾਂ ਰਣਧੀਰ ਸਿੰਘ ਰੱਖੜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਗੱਲਬਾਤ ਕਰਨ ਦੇ ਲਈ।
ਸਭ ਤੋਂ ਪਹਿਲਾਂ ਤਾਂ aone Punjabi channel ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਸਰ।
Thank you ਜੀ।
ਸਰ, ਤੁਹਾਡਾ ਜੁੜਨ ਲਈ ਸਾਡੇ ਨਾਲ ਚੈਨਲ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਸਰ, ਸ਼੍ਰੋਮਣੀ ਅਕਾਲੀ ਦਲ ਕਿਸੇ ਸਮੇਂ ਦੇਖੋ ਬਹੁਤ ਹੈ ਨਾ ਉੱਚੀ ਜਗ੍ਹਾ ਤੇ ਸੀ, ਜਿਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਸੀ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ ਉਹ ਹਾਲ ਹੋ ਗਿਆ ਕਿ ਵਰਕਰ ਵੀ ਨਹੀਂ ਜੁੜ ਰਹੇ। ਦਾਅਵੇ ਬੜੇ ਕਰ ਰਹੇ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬਹੁਤ ਤੇਜ਼ੀ ਨਾਲ ਕਰ ਰਹੇ ਹਾਂ, ਪਰ ਅੱਜ ਦੇਖੋ ਜੋ ਸਾਹਮਣੇ ਆਇਆ ਕਿ 8 ਵੱਡੇ ਵੱਡੇ ਸੀਨੀਅਰ ਆਗੂਆਂ ਨੇ ਅਸਤੀਫਾ ਦਿੱਤਾ। ਭੁੰਦੜ ਸਾਹਿਬ ਨੂੰ ਸਾਫ਼ ਕਿਹਾ ਵੀ ਜਲਦੀ ਅਸਤੀਫੇ ਪ੍ਰਵਾਨ ਕਰੋ, ਕਿਉਂਕਿ ਅਸੀਂ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਦੇ ਉਹਦੇ ਨਾਲ ਸਹਿਮਤ ਆ।
ਹਰਪ੍ਰੀਤ ਜੀ, ਇਸ ਤਰ੍ਹਾਂ ਹੈ, ਜਿਹੜਾ ਹੁਕਮਨਾਮਾ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਸੁਣਾਇਆ ਸੀ, ਉਹਦੇ ਸੰਬੰਧ ਵਿੱਚ ਜਿਹੜੀ ਲੀਡਰਸ਼ਿਪ ਨੂੰ ਅਨੈਤਿਕ ਘੋਸ਼ਿਤ ਕੀਤਾ ਗਿਆ ਸੀ ਫਸੀਲ ਤੋਂ, ਬਦਕਿਸਮਤੀ ਹੈ ਕਿ ਇੱਕ ਧੜੇ ਨੇ ਉਹ ਫੈਸਲੇ ਪ੍ਰਵਾਨ ਨਹੀਂ ਕੀਤੇ।
ਹਾਂਜੀ, ਜੀ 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 ਸਰ, ਹਾਂਜੀ ਸਰ, ਹਾਂਜੀ ਹਾਂਜੀ, ਜੀ ਜੀ
ਉਹਨਾਂ ਵੱਲੋਂ ਭਰਤੀ ਕਮੇਟੀ ਬਣਾਈ ਗਈ ਸੀ।
ਜੀ ਜੀ
ਇਹ ਭਰਤੀ ਕਮੇਟੀ ਨਵੀਂ ਭਰਤੀ ਕਰਕੇ ਆਧਾਰ ਕਾਰਡ ਦਾ ਨੰਬਰ ਵਿੱਚ ਪਾ ਕੇ ਤਾਂ ਕਿ ਬੋਗਸ ਭਰਤੀ ਨਾ ਹੋਵੇ, ਨਵੀਂ ਲੀਡਰਸ਼ਿਪ ਪੈਦਾ ਹੋਏਗੀ ਇਹਦੇ ਨਾਲ, ਤਾਂ ਕਿ ਇਹ ਖੇਤਰੀ ਪਾਰਟੀ ਨੂੰ ਬਚਾਇਆ ਜਾ ਸਕੇ।
ਜੀ ਸਰ, ਜੀ, ਜੀ ਸਰ, ਜੀ ਠੀਕ ਹੈ ਜੀ।
ਕਿਉਂਕਿ ਪਿੱਛੇ ਚੋਣਾਂ ਹੋਈਆਂ ਜਿੰਨੀਆਂ ਹੁਣ 2017 ਦੀ ਹੋਈ, 22 ਦੀ ਹੋਈ, 24 ਦੀ ਹੋਈ, ਜੋ ਅਕਾਲੀ ਦਲ ਹਸਰ ਹੋਇਆ, ਉਹਦੇ ਪਿੱਛੇ ਕਾਰਨ ਇਹੀ ਸੀ ਵੀ ਲੀਡਰਸ਼ਿਪ ਨੂੰ ਲੋਕ ਪ੍ਰਵਾਨ ਨਹੀਂ ਸੀ ਕਰ ਰਹੇ।
ਹਾਂਜੀ ਹਾਂਜੀ ਸਰ, ਜੀ ਸਰ।
ਪਰ ਬਦਕਿਸਮਤੀ ਹੈ ਵੀ ਉਹ ਲੀਡਰਸ਼ਿਪ ਨੂੰ ਤਿਆਰ ਹੈ ਨਹੀਂ, ਨਾ ਉਹਨਾਂ ਨੇ ਹੁਕਮਨਾਮਾ ਮੰਨੇ, ਨਾ ਉਹਨਾਂ ਨੇ ਪੰਜ ਮੈਂਬਰੀ ਆਪਣੇ ਭਰਤੀ ਕਮੇਟੀ ਮੰਨੀ।
ਜੀ ਜੀ ਜੀ।
ਤੇ ਇਹਦਾ ਅਸਰ ਇਹ ਹੋਇਆ ਕਿ ਜਿਹੜੇ ਲੋਕ ਅਕਾਲ ਤਖਤ ਸਾਹਿਬ ਨੂੰ, ਹਰ ਸਿੱਖ ਸਮਰਪਿਤ ਹੈ ਅਕਾਲ ਤਖਤ ਸਾਹਿਬ ਨੂੰ, ਤੇ ਉਹ ਲੋਕ ਲਗਾਤਾਰ ਅਸਤੀਫੇ ਦੇਣ ਲੱਗੇ।
ਜੀ ਜੀ,
ਪਹਿਲਾਂ ਜਥੇਦਾਰ ਤੋਤਾ ਸਿੰਘ ਦੇ ਬੇਟੇ ਨੇ, ਮੱਖਣ ਬਰਾੜ ਨੇ, ਬਰਿੰਦਰ ਸਿੰਘ ਮੱਖਣ ਬਰਾੜ ਨੇ, ਉਹਨਾਂ ਨੇ ਛੱਡਿਆ।
ਹਾਂਜੀ,
ਤੇ ਇਆਲੀ ਸਾਹਿਬ ਜਿਹੜੇ ਬਹੁਤ ਸਾਡੇ ਸੀਨੀਅਰ ਲੀਡਰ ਨੇ,
ਹਾਂਜੀ ਹਾਂਜੀ,
MLA ਨੇ, ਸਾਡੇ ਲੀਡਰ ਆਫ ਆਪੋਜੀਸ਼ਨ ਦੇ ਲੀਡਰ ਵੀ ਨੇ ਵਿਧਾਨ ਸਭਾ ਦੇ ਵਿੱਚ, ਤੇ ਇਕਬਾਲ ਸਿੰਘ ਝੁੰਦਾ ਜਿਹੜੇ ਕਮੇਟੀ ਦੇ ਮੈਂਬਰ ਨੇ, ਤੇ ਬਹੁਤ ਸਾਰਿਆਂ ਨੇ ਅਸਤੀਫੇ ਦੇ ਕੇ ਭਰਤੀ ਕਮੇਟੀ ਨੂੰ ਸਹਿਯੋਗ ਦਿੱਤਾ।
ਜੀ, ਜੀ ਹਾਂਜੀ ਹਾਂਜੀ ਸਰ, ਜੀ।
ਔਰ ਜਿਸ ਤਰ੍ਹਾਂ ਦਾ ਹੁੰਗਾਰਾ
ਜੀ
ਪਹਿਲਾਂ ਮਲੇਰਕੋਟਲਾ ਸ਼ੁਰੂ ਹੋਇਆ।
ਹਾਂਜੀ।
ਭਰਤੀ ਕਮੇਟੀ ਦਾ ਪਹਿਲਾ ਇਕੱਠ ਮਲੇਰਕੋਟਲਾ ਹੋਇਆ, ਫਿਰ ਜਲੰਧਰ ਹੋਇਆ, ਜਲੰਧਰ ਤੋਂ ਬਾਅਦ ਆਪਣੇ ਇੱਥੇ ਗੁਰਦਾਸਪੁਰ ਹੋਇਆ, ਫਿਰ ਸੰਗਰੂਰ ਹੋਇਆ, ਬਹੁਤ ਵੱਡਾ ਇਕੱਠ ਰਿਕਾਰਡ ਤੋੜ ਪਟਿਆਲੇ ਹੋਇਆ, ਰੋਪੜ ਹੋਇਆ, ਕੱਲ੍ਹ ਨੂੰ ਮਾਨਸਾ ਹੋ ਰਿਹਾ ਹੈ।
ਹਾਂਜੀ ਹਾਂਜੀ। ਜੀ। ਜੀ ਜੀ। ਜੀ। ਹਾਂਜੀ ਸਰ। ਜੀ। ਹਾਂਜੀ ਹਾਂਜੀ।
ਉਹ 'ਚ ਜਿਵੇਂ ਲੋਕ ਆਮ ਮਾਰੇ ਆ ਰਹੇ ਨੇ, ਔਰ ਮੈਂ ਤਾਂ ਹਰੇਕ ਇਕੱਠ ਦੇ ਵਿੱਚ ਗਿਆ, ਜਿਸ ਤਰ੍ਹਾਂ ਪੁਰਾਣੇ ਅਕਾਲੀ ਜਿਹੜੇ ਘਰਾਂ ਬੈਠੇ ਸੀ ਉਹ ਉੱਠ ਕੇ ਤੁਰੇ ਨੇ, ਔਰ ਭਰਤੀ ਜੋ ਉਤਸ਼ਾਹ ਹੈ ਉਹਦੀ ਲੜੀ ਦੇ ਤਹਿਤ ਹੀ ਅੱਜ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਸਾਡੇ ਪੁਰਾਣੇ ਸਾਥੀ ਨੇ, ਬਹੁਤ ਸੀਨੀਅਰ ਲੀਡਰ ਨੇ, ਫੈਡਰੇਸ਼ਨ 'ਚ ਕੰਮ ਕਰਦੇ ਰਹੇ, ਅਕਾਲੀ ਦਲ ਬਾਦਲ ਦੇ ਵਿੱਚ ਜਨਰਲ ਸਕੱਤਰੀ ਪੋਸਟ ਤੇ ਸਪੋਕਸਮੈਨ ਤੇ ਉਹਨਾਂ ਦੇ ਉਹਦੇ ਸਮੁੱਚੇ ਸਾਥੀਆਂ ਨੇ, ਜਗਰੂਪ ਸਿੰਘ ਚੀਮਾ ਉਹਨਾਂ ਨੇ ਤੇ ਪੁਰਾਣੇ ਫੈਡਰੇਸ਼ਨ ਵਾਲਿਆਂ ਨੇ ਤੇ ਬਹੁਤ ਸਲਾਹਕਾਰ ਬੋਰਡ ਦੇ ਮੈਂਬਰ ਸੀਗੇ, ਉਹਨਾਂ ਨੇ ਅਸਤੀਫਾ ਦਿੱਤਾ ਅੱਜ, ਤੇ ਇਹ ਉਸ ਲੜੀ ਦੇ ਹਿੱਸਾ ਇੱਕ, ਔਰ ਉਹਨਾਂ ਭਰਤੀ ਕਮੇਟੀ ਵਿੱਚ ਸ਼ਾਮਲ ਹੋ ਕੇ ਨਵੀਂ ਭਰਤੀ ਕਰਨਗੇ ਤਾਂ ਕਿ ਨਵੀਂ ਲੀਡਰਸ਼ਿਪ ਉੱਭਰ ਸਕੇ।
ਹਾਂਜੀ। ਜੀ ਜੀ। ਹਾਂਜੀ। ਹਾਂਜੀ। ਜੀ। ਜੀ। ਹਾਂਜੀ ਹਾਂਜੀ। ਹਾਂਜੀ। ਜੀ।
ਔਰ ਜਿਹੜੀ
ਰਣਧੀਰ ਜੀ, ਮੈਂ ਤੁਹਾਡੀ ਪਰਸਨਲ ਲਾਈਫ ਤੇ ਆਉਣਾ ਚਾਹੁੰਦਾ, ਪਰ ਮੈਨੂੰ ਆਉਣਾ ਪਏਗਾ ਕਿਉਂਕਿ ਹੁਣ ਮੁੱਦਾ ਹੀ ਸ਼੍ਰੋਮਣੀ ਅਕਾਲੀ ਦਲ ਜੁੜਿਆ ਹੋਇਆ। ਪੰਜਾਬ ਦੀ ਬਹੁਤ ਪੁਰਾਣੀ ਖੇਤਰੀ ਪਾਰਟੀ ਹੈ। ਤੁਹਾਡੇ ਬ੍ਰਦਰ ਸੁਰਜੀਤ ਸਿੰਘ ਰੱਖੜਾ ਇੰਨੇ ਸੀਨੀਅਰ ਲੀਡਰ, ਕੈਬਨਿਟ ਮਿਨਿਸਟਰ ਰਹੇ ਨੇ, ਠੀਕ ਹੈ, ਉਹ ਅਲੱਗ ਹੋਏ, ਉਹਨਾਂ ਦੇ ਨਾਲ ਕਈ ਲੀਡਰ ਅਜਿਹੇ ਅਲੱਗ ਹੋਏ ਕਿ ਜਿਹਦਾ ਕਾਰਨ ਦੱਸਿਆ ਜਾ ਰਿਹਾ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਹੈ ਨਾ ਉਪ ਮੁੱਖ ਮੰਤਰੀ ਬਣਾਇਆ ਗਿਆ, ਜਿਸ ਤੋਂ ਬਾਅਦ ਮੈਂ ਇੱਕ ਇੰਟਰਵਿਊ ਕੀਤੀ ਸੀ ਸਰਦਾਰ ਪ੍ਰਕਾਸ਼ ਸਿੰਘ ਮਰਹੂਮ ਬਾਦਲ ਦੀ, ਉਹਨਾਂ ਨੇ ਕਿਹਾ ਕਿ ਕਾਕਾ ਜੀ ਹੁਣ ਸੁਣਦੇ ਨਹੀਂ ਮੇਰੀ ਗੱਲ, ਤਾਂ ਉਹ ਕਾਕਾ ਜੀ ਪਾਰਟੀ ਨੂੰ ਲੈ ਕੇ ਡੁੱਬ ਗਏ। ਮੰਨਦੇ ਹੋ ਨਾ?
ਮੈਂ ਸਮਝਦਾ ਇਹ ਕਾਕਾ ਜੀ ਦੀ ਜਿੱਤ ਹੈ, ਜਿਹੜੀ ਪਾਰਟੀ ਧਰਾਤਲ ਤੇ ਆਈ ਹੈ, ਇਹ ਕਾਕਾ ਜੀ ਜਿੱਤ ਕਰਕੇ ਹੋਇਆ।
ਜੀ। ਜੀ ਜੀ। ਜੀ।
ਜੇ ਕਾਕਾ ਜੀ ਮੰਨੇ ਜਾਂਦੇ, ਹਰ ਲੀਡਰ ਨੇ ਕਿਹਾ, ਸਭ ਤੋਂ ਪਹਿਲਾਂ ਇਕਬਾਲ ਸਿੰਘ ਝੁੰਦਾ ਦੀ ਕਮੇਟੀ, ਮਤਲਬ ਪ੍ਰਧਾਨਗੀ ਕਮੇਟੀ ਬਣੀ, ਉਹ 100 ਹਲਕੇ ਜਾ ਕੇ ਆਏ, ਕੱਲੇ ਕੱਲੇ ਵਰਕਰ ਦਾ ਸੁਝਾਅ ਲਿਆ, ਸਭ ਨੇ ਕਿਹਾ ਵੀ ਲੀਡਰਸ਼ਿਪ ਦੀ ਤਬਦੀਲੀ ਚਾਹੀਦੀ ਹੈ।
ਜੀ। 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 ਜੀ ਜੀ।
ਉਹ ਆਪਣੇ ਅੜੀ ਤੇ ਰਹੇ। ਉਹਦੇ ਦੋ ਚਾਰ ਸਲਾਹਕਾਰ ਨੇ, ਇੱਕ ਦਲਜੀਤ ਸਿੰਘ ਚੀਮਾ ਜਿਹਦਾ ਇੱਕ 8 ਮੈਂਬਰਾਂ ਨੇ 9 ਵੀ ਲਿਆ, ਦਲਜੀਤ ਸਿੰਘ ਚੀਮਾ ਹੋਇਆ, ਮਹੇਸ਼ ਚੰਦਰ ਗਰੇਵਾਲ ਹੋਇਆ ਤੇ ਆ ਸਰਬਜੀਤ ਝਿੰਜਰ ਹੋਇਆ, ਦੋ ਚਾਰ ਅਜਿਹੇ ਲੀਡਰ ਜਿਨ੍ਹਾਂ ਨੇ ਇੱਕ ਦਿਨ ਜੇਲ੍ਹ ਨਹੀਂ ਕਦੇ ਕੱਟੀ ਹੈ।
ਜੀ। ਹਾਂਜੀ ਹਾਂਜੀ ਹਾਂਜੀ। ਜੀ। ਜੀ ਜੀ।
ਅੱਜ ਇੱਕ ਪਾਸੇ ਉਹ ਲੀਡਰ ਖੜੇ ਨੇ ਜਿਹੜੇ ਜੇਲ੍ਹਾਂ ਕੱਟਦੇ ਰਹੇ, ਕੁੱਟਾਂ ਖਾਂਦੇ ਰਹੇ, ਮੋਰਚਿਆਂ ਜਾਂਦੇ ਰਹੇ, ਦੂਜੇ ਪਾਸੇ ਉਹ ਨੇ ਜਿਹੜੇ ਰੇਤਾ ਬਾਜੀ ਦੇ ਵਪਾਰ ਕਰਦੇ ਰਹੇ, ਜਿਹੜੇ ਸਰਮਾਏਦਾਰ ਨੇ।
ਜੀ। ਸਹੀ ਗੱਲ ਹੈ।
ਇਹੀ ਕਾਰਨ ਹੋਇਆ ਕੱਲ੍ਹ ਦਾ ਗ੍ਰਾਫ ਨੀਚੇ ਆਇਆ।
ਦੇਖੋ, ਤੁਹਾਡੇ ਵਾਲੀ ਗੱਲ ਨਾ ਗੁਰਮੁਖ ਸਿੰਘ ਸੰਧੂ ਨੇ ਕਹੀ ਹੈ, ਜਿਹੜੇ ਕਿ ਆਲ ਇੰਡੀਆ ਪੂਰੇ ਹੈ ਨਾ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਨੇ, ਸਾਬਕਾ ਪ੍ਰਧਾਨ ਨੇ ਸੌਰੀ, ਉਹਨਾਂ ਨੇ ਵੀ ਤੁਹਾਡੇ ਵਾਲੀ ਗੱਲ ਕਹੀ ਹੈ। ਕਹਿੰਦੇ ਵੀ ਸੁਖਬੀਰ ਬਾਦਲ ਜੀ ਦੇ ਜਿਹੜੇ ਸਲਾਹਕਾਰ ਨੇ ਉਹ ਬਹੁਤ ਮਾੜੇ ਨੇ, ਕਹਿੰਦੇ ਉਹਨਾਂ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਡੁੱਬ ਰਹੀ ਹੈ, ਕਹਿੰਦੇ ਅਜਿਹੇ ਸਲਾਹਕਾਰਾਂ ਤੋਂ ਸੁਖਬੀਰ ਬਾਦਲ ਨੂੰ ਬਚਣ ਦੀ ਲੋੜ ਹੈ, ਪਰ ਕਹਿੰਦੇ ਸੁਖਬੀਰ ਬਾਦਲ ਤਾਂ ਆਪਣੀ ਅੜ ਛੱਡਦੇ ਹੀ ਨਹੀਂ।
ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ 100 ਸਾਲ ਤੋਂ ਵੱਧ ਦਾ ਇਤਿਹਾਸ ਹੈ।
ਜੀ, ਸਹੀ ਗੱਲ ਹੈ
ਇਹ ਤਾਂ ਬਣੀ ਹੀ ਕੁਰਬਾਨੀਆਂ ਲਈ ਸੀ ਇਹਦਾ ਗਰੀਬ ਗੁਰਬੇ ਦੀ ਸੁਣਨ ਲਈ ਬਣੀ ਸੀ, ਗਰੀਬਾਂ ਦੀ ਪਾਰਟੀ ਸੀ।
ਜੀ। ਜੀ ਜੀ, ਜੀ।
ਅੱਜ ਇਹ ਸਰਮਾਏਦਾਰਾਂ ਹੱਥਾਂ 'ਚ ਆ ਗਈ।
ਜੀ,
ਇਹਨਾਂ ਨੂੰ ਪਤਾ ਹੀ ਨਹੀਂ ਅਕਾਲੀ ਦਲ ਦਾ ਇਤਿਹਾਸ ਕੀ ਹੈ। ਇਹੀ ਕਾਰਨ ਹੈ ਵੀ ਅੱਜ ਅਕਾਲੀ ਦਲ ਇੱਥੇ ਖੜਾ।
ਸਹੀ ਗੱਲ ਹੈ
ਪਰ ਮੈਂ ਕਹਿੰਦਾ ਜਿਸ ਤਰ੍ਹਾਂ ਭਰਤੀ ਦਾ ਉਤਸ਼ਾਹ ਹੈ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਦੀ ਜੋ ਭਰਤੀ ਹੋ ਰਹੀ ਹੈ, ਦੂਜੇ ਪਾਸੇ ਇਹਨਾਂ ਨੇ ਬੋਗਸ ਭਰਤੀ ਕਰਕੇ ਕਦੇ 26 ਲੱਖ ਕਹਿੰਦੇ ਨੇ, ਕਦੇ 22 ਲੱਖ ਕਹਿੰਦੇ ਨੇ।
ਜੀ, ਜੀ ਜੀ ਜੀ,
ਕਿਸੇ ਪਿੰਡ ਦੇ ਵਿੱਚ ਜਾ ਕੇ ਪਤਾ ਕਰ ਲਓ ਜੇ ਕਿਤੇ ਅਕਾਲੀ ਦਲ ਦੀ ਭਰਤੀ ਹੋਈ ਹੋਵੇ। ਆਹ ਹੁਣ ਸਾਡੇ ਦੀ ਭਰਤੀ ਪਤਾ ਕਰ ਲਓ, ਹਰ ਪਿੰਡ 'ਚ ਅੱਜ ਤੋਂ ਨਾਲ ਚਲੋ ਆਧਾਰ ਕਾਰਡ ਪਾ ਰਿਹਾ, ਉਹਦਾ ਕਨਫਰਮ ਹੋ ਜਾਣਾ, ਨਾਲ ਮੋਬਾਈਲ ਨੰਬਰ ਹੈ ਤੇ ਫ੍ਰੀ ਭਰਤੀ ਹੋ ਰਹੀ ਹੈ।
ਹਾਂਜੀ, ਮੈਂ ਕੱਲ੍ਹ ਜੀ ਸੁਰਜੀਤ ਸਿੰਘ ਰੱਖੜਾ ਜੀ ਦੀ ਜਿਹੜੀ ਖਬਰ ਹੈ ਉਹ ਮੈਂ ਨਸ਼ਰ ਕੀਤੀ ਹੈ ਤੇ ਜੋ ਸੱਚ ਅਸੀਂ ਦੇਖ ਕੇ ਚਲਾਉਂਦੇ ਹਾਂ, ਤੁਹਾਨੂੰ ਪਤਾ ਸਾਡਾ ਚੈਨਲ ਨਾਮ ਹੈ aone punjabi tv, ਨਿਡਰ ਨਿਰਪੱਖ, ਸੱਚ ਦੀ ਮੈਂ ਪੜਚੋਲ ਤੱਕ ਜਾਂਦਾ। ਤੇ ਜਿਵੇਂ ਤੁਸੀਂ ਕਿਹਾ ਵੀ 7-8 ਜ਼ਿਲ੍ਹਿਆਂ ਦੇ ਵਿੱਚ ਰੈਲੀ ਹੋਈ ਹੈ, ਬਹੁਤ ਭਾਰੀ ਸਮਰਥਨ ਮਿਲਿਆ ਹੈ ਤੁਹਾਡੇ ਜਿਹੜੀ ਪਾਰਟੀ ਨੂੰ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅੱਛਾ, ਉਹਨਾਂ ਨੇ ਇੱਕ ਗੱਲ ਕਹੀ ਹੈ ਰਣਧੀਰ ਜੀ, ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗਾ ਵੀ ਉਹਨਾਂ ਨੇ ਕਿਹਾ ਵੀ ਸਾਡੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਚੱਲਦੀ ਹੈ ਤੇ ਜੇਕਰ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇਕਰ ਤੁਹਾਡੀ ਪਾਰਟੀ ਨੂੰ ਕੱਲ੍ਹ ਨੂੰ ਬਹੁਮਤ ਮਿਲਦਾ ਜਾਂ ਅੱਗੇ ਆਉਂਦੀ ਹੈ ਤਾਂ ਉਦੋਂ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਅਟੈਚ ਰਹਿਣਗੇ?
ਨਹੀਂ, ਇਸ ਤਰ੍ਹਾਂ ਜੀ ਗੱਲ ਪਤਾ ਕੀ ਹੈ ਅਸੀਂ ਤਾਂ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਹਾਂ, ਸਮਰਪਿਤ ਰਹਾਂਗੇ, ਕਿਉਂਕਿ ਸਾਡੇ ਲਈ ਸਭ ਤੋਂ ਸੁਪਰੀਮ ਅਕਾਲ ਤਖਤ ਸਾਹਿਬ ਹੈ।
ਜੀ, ਹਾਂਜੀ, ਜੀ ਜੀ, ਜੀ।
ਉੱਥੋਂ ਹਰ ਹੁਕਮ ਸਾਡੇ ਲਈ ਪਰਮਾਤਮਾ ਦਾ ਹੁਕਮ ਹੈ।
ਦੇਖੋ, ਮਾਫੀ ਚਾਹੁੰਦਾ ਕਿਉਂਕਿ ਸੁਖਬੀਰ ਬਾਦਲ ਦਾ ਇੱਕ ਬਿਆਨ ਆਇਆ ਸੀ 2 ਮਹੀਨੇ ਪਹਿਲਾਂ ਕਿ ਦੇਖੋ ਉਹ ਤੁਹਾਨੂੰ ਬਾਗੀ ਧੜਾ ਕਹਿੰਦੇ ਨੇ ਵੀ ਇਹ ਬਾਗੀ ਲੀਡਰ ਨੇ, ਵੀ ਇਹਨਾਂ ਨੂੰ ਕੋਈ ਨਹੀਂ ਪੁੱਛੇਗਾ, ਤੇ ਉਹ ਕਹਿੰਦੇ ਵੀ ਇਹ ਡਰਾਮਾ ਕਰ ਰਹੇ ਨੇ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਲੈ ਕੇ। ਮੈਂ ਤਾਂ ਇਹ ਕੁਐਸਚਨ ਕੀਤਾ ਵੀ ਇਹ ਸਾਡੇ ਦਰਸ਼ਕਾਂ ਨੂੰ ਸੱਚ ਦੱਸ ਸਕੀਏ ਵੀ ਕੌਣ ਅਕਾਲ ਤਖਤ ਸਾਹਿਬ ਨਾਲ ਖੜਿਆ, ਕੌਣ ਪਿੱਛੇ ਹਟ ਰਿਹਾ।
ਹਰਪ੍ਰੀਤ, ਇਸ ਤਰ੍ਹਾਂ ਹੈ, ਜੋ ਸੁਖਬੀਰ ਜੀ ਕੀ ਕਹਿੰਦੇ ਨੇ, ਕੌਣ ਕੀ ਕਹਿੰਦਾ, ਬਾਅਦ ਦੀ ਗੱਲ ਹੈ।
ਹਾਂਜੀ ਹਾਂਜੀ,
ਜਦੋਂ ਜਿਹੜੀ ਭਰਤੀ ਕਮੇਟੀ ਹੈ ਉਹ ਬਣੀ ਹੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੈ, ਫਸੀਲ ਤੋਂ ਅਨਾਉਂਸ ਹੋਈ ਹੈ, ਅੱਛਾ ਹੁਕਮਨਾਮਾ ਉਹਦੇ ਵਿੱਚ ਲਿਖਿਆ ਹੈ ਕਮੇਟੀ ਦਾ, ਉਹਦੇ ਰਾਹੀਂ ਭਰਤੀ ਹੋ ਰਹੀ ਹੈ, ਉਹ ਅਸੀਂ ਭਰਤੀ ਕਰ ਰਹੇ ਹਾਂ।
ਹਾਂਜੀ, ਜੀ, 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 ਜੀ,
ਕੌਣ ਬਾਗੀ ਹੈ, ਕੌਣ ਦਾਗੀ ਹੈ, ਤਾਂ ਲੋਕਾਂ ਕੀ ਇਹ ਫੈਸਲਾ ਹੋ ਜਾਏਗਾ, ਫੈਸਲਾ ਲੋਕਾਂ ਨੇ ਕਰਨਾ ਨਾ ਜੀ।
ਜੀ, ਹਾਂਜੀ ਹਾਂਜੀ। ਰਣਧੀਰ ਜੀ, ਆਖਰੀ ਸਵਾਲ, ਕਿਵੇਂ ਦਾ ਸਮਰਥਨ ਮਿਲ ਰਿਹਾ ਤੇ ਅੱਗੇ ਕੀ ਕੁਝ ਪਾਰਟੀ ਨੇ ਤੈਅ ਕੀਤਾ ਹੈ ਅੱਗੇ ਵਧਣ ਲਈ ਲੋਕਾਂ ਲਈ? ਦੇਖੋ, ਕਿਉਂਕਿ ਹੁਣ ਮਾਨ ਸਰਕਾਰ ਤੋਂ ਵੀ ਲੋਕ ਬਹੁਤ ਦੁਖੀ ਹੋ ਚੁੱਕੇ ਨੇ।
ਅਸੀਂ ਹਰ ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਜਿਨ੍ਹਾਂ ਨੂੰ ਅਸੀਂ ਹਿੰਦੂ, ਸਿੱਖ, ਈਸਾਈ, ਮੁਸਲਮਾਨ, ਹਰ ਭਾਈਚਾਰੇ ਨੂੰ ਸ਼ਾਮਲ ਕਰਕੇ ਭਰਤੀ ਦੇ ਵਿੱਚ ਤੇ ਚੱਲ ਰਹੇ ਹਾਂ ਅਤੇ ਪੰਜਾਬ ਦੀ, ਪੰਜਾਬੀ ਦੀ ਗੱਲ ਕਰਾਂਗੇ ਤੇ ਪੰਜਾਬੀ ਬੋਲਦੇ ਇਲਾਕੇ ਦੀ ਗੱਲ ਕਰਾਂਗੇ।
ਜੀ,
ਪੁਰਾਣੇ ਜੋ ਮਸਲੇ ਖੜੇ ਨੇ ਸਾਰੇ ਅਨੰਦਪੁਰ ਸਾਹਿਬ ਮਸਲੇ ਦੇ ਵਿੱਚ ਆਉਂਦੇ ਨੇ, ਉਹ ਸਾਰੇ ਅਸੀਂ ਅੱਗੇ ਲੈ ਕੇ ਚੱਲਾਂਗੇ।
ਜੀ, ਹਾਂਜੀ ਹਾਂਜੀ, ਰਣਧੀਰ ਜੀ, ਮੇਰੇ ਕੋਲ ਨਾ ਇੱਕ WhatsApp ਤੇ ਮੈਸੇਜ ਆ ਗਿਆ, ਸ਼ਾਇਦ ਕੋਈ ਬੰਦਾ ਆਪਾਂ ਨੂੰ ਦੇਖ ਰਿਹਾ ਹੈ, ਆਪਣੇ ਪ੍ਰੇਮੀ ਨੇ ਮਾਨਸਾ ਤੋਂ ਅਰਜਿੰਦਰ ਜੀ, ਉਹ ਲਿਖ ਰਹੇ ਨੇ ਵੀ ਰੱਖੜਾ ਸਾਹਿਬ ਨੂੰ ਇਹ ਪੁੱਛੋ ਵੀ ਤੁਹਾਡੀ ਸਰਕਾਰ ਬਹੁਤ ਵਧੀਆ ਸੀ, ਕਾਫੀ ਸਕੀਮਾਂ ਚਲਾਈਆਂ ਗਈਆਂ ਸੀ, ਸ਼ਗਨ ਸਕੀਮਾਂ, ਕੁੜੀਆਂ ਦੀ ਪੜ੍ਹਾਈ ਦੇ ਵਿਆਹ ਦੇ ਲਈ ਬਹੁਤ ਪੈਸੇ ਹੈ ਨਾ, ਤੇ ਜਿਹੜੀ ਦਾਲ ਆਟਾ ਚਾਵਲ ਸਕੀਮ ਸੀ, ਇਹ ਵੀ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈ ਸੀ ਪੰਜਾਬ 'ਚ। ਕਿ ਉਹ ਕਹਿੰਦੇ ਸਾਰੇ ਹੱਕ ਖੋਹ ਤੇ ਅੱਜ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਸੀ ਤੁਹਾਡੇ ਤੋਂ ਬਾਅਦ, ਚਾਹੇ ਉਹ ਅੱਜ ਆਪ ਪਾਰਟੀ ਹੈ। ਜੇਕਰ ਤੁਸੀਂ ਇਹ ਵਾਲੇ ਮੁੱਦੇ ਤੁਸੀਂ ਉਠਾਓਗੇ?
ਅਸੀਂ ਤਾਂ ਹਾਂ, ਇਹ ਗਰੀਬਾਂ ਦੀ ਪਾਰਟੀ, ਅਸੀਂ ਗਰੀਬਾਂ ਨਾਲ ਖੜਾਂਗੇ ਹਮੇਸ਼ਾ।
ਜੀ।
ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਦੋ ਰਾਵਾਂ ਹੀ ਹੈ ਨਹੀਂ।
ਜੀ ਰਣਧੀਰ ਜੀ, ਜਿਹੜੇ ਅੱਜ ਕੱਲ੍ਹ ਦੇਖੋ ਪੁਲਿਸ ਵਾਲੇ ਫੜੇ ਜਾ ਰਹੇ ਨੇ ਨਸ਼ਿਆਂ ਦੇ ਨਾਲ, ਭਗਵੰਤ ਮਾਨ ਜੀ ਕਹਿੰਦੇ ਬੁਲਡੋਜ਼ਰ ਚਲਾਵਾਂਗੇ ਚਲਾਵਾਂਗੇ, ਅੱਜ ਤੱਕ ਉਹ ਚੱਲਿਆ ਨਹੀਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਿਆਂ ਦੀ ਜਿਹੜੀ ਗੱਲ ਆ ਨਾ ਜੀ, ਇਹ ਕਾਗਜ਼ੀ ਪੱਤਰੀ ਗੱਲਾਂ ਕਰਦੇ ਨੇ।
ਜੀ। ਜੀ।
ਤੇ ਹੁਣ ਤਾਂ ਪੁਲਿਸ ਵਾਲੇ ਵੇਚਦੇ ਫੜੇ ਗਏ, ਕਿੰਨੇ ਕੇਸ ਰੋਜ਼ ਸਾਹਮਣੇ ਆ ਰਹੇ ਨੇ।
ਹਾਂਜੀ ਹਾਂਜੀ।
ਜਿਹੜੇ ਰਖਵਾਲੇ ਨੇ, ਜੇ ਬਾੜ ਹੀ ਖੇਤ ਨੂੰ ਖਾਣ ਲੱਗ ਜੇਗੀ ਤੇ ਆਸ ਕਿਹਤੋਂ ਕਰਾਂਗੇ?
ਹਾਂ। ਹਾਂਜੀ ਜੀ।
ਤੇ ਇਹ ਗਰੀਬਾਂ ਦੇ ਕਿਤੇ ਚਾਰ ਖਾਨ ਢਾਹ ਕੇ, ਕੱਚੇ ਕੋਠੇ ਵਾਲਾ ਮਕਾਨ, ਤੂੜੀ ਵਾਲਾ ਮਕਾਨ ਢਾਹ ਕੇ ਦਿਖਾਵਾ ਕਰਦੇ ਨੇ ਮਾਨ ਦੀ ਸਰਕਾਰ।
ਅਖੀਰ 'ਚ ਇੱਕ ਸਵਾਲ ਕਰਦਾ, ਕੱਲ੍ਹ ਜਿਹੜੀ ਮੈਂ ਖਬਰ ਚਲਾਈ ਹੈ, ਰੱਖੜਾ ਦਾ ਬਿਆਨ ਸੁਣਿਆ ਸੀ, ਉਹਨਾਂ ਨੇ ਕਿਹਾ ਵੀ ਸੁਖਬੀਰ ਬਾਦਲ ਲਈ ਹੁਣ ਕੋਈ ਜਗ੍ਹਾ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜੇਕਰ ਸੁਖਬੀਰ ਬਾਦਲ ਜੀ ਵਾਪਸ ਤੁਹਾਡੇ ਕੋਲ ਹੀ ਆਉਂਦੇ ਆ, ਤੁਹਾਡੀ ਪਾਰਟੀ, ਕੀ ਤੁਸੀਂ ਐਕਸੈਪਟ ਕਰੋਗੇ? ਦੇਖੋ, ਇਹ ਲੋਕਾਂ ਨੂੰ ਅਸੀਂ ਜਵਾਬ ਦੇਣਾ ਤਾਂ।
ਮੇਰੀ ਬੇਨਤੀ ਇਹ ਹੈ, ਅੱਜ ਜਿੱਥੇ ਵੀ ਖੜੇ ਆ, ਇਹ ਸੁਖਬੀਰ ਬਾਦਲ ਦੀ ਮਿਹਰਬਾਨੀ ਕਰਕੇ ਖੜੇ ਆ।
ਜੀ। ਜੀ ਜੀ।
ਜੇ ਸੁਖਬੀਰ ਬਾਦਲ ਤੇ ਮਾੜਾ ਜਿਹਾ ਕਰਦਾ ਇਤਿਹਾਸ ਰਚਦਾ, ਬੜੇ ਬੜੇ ਲੀਡਰ ਆਏ, ਬੜੇ ਬੜੇ ਲੀਡਰ ਗਏ, ਤੇ ਕੋਈ ਜੱਦੀ ਪੁਸ਼ਤੀ ਹੈ ਨਹੀਂ ਇਹ।
ਜੀ। ਜੀ। ਜੀ ਜੀ ਜੀ।
ਇਹਨਾਂ ਜੱਦੀ ਪੁਸ਼ਤੀ ਬਣਾ ਲਈ ਪਾਰਟੀ, ਇਹ ਬਾਦਲ ਪਰਿਵਾਰ ਦੀ ਪਾਰਟੀ ਹੈ।
ਹਾਂਜੀ, ਸਹੀ ਗੱਲ। ਜੀ ਜੀ ਜੀ।
ਸੁਖਬੀਰ ਬਾਦਲ ਨੂੰ ਸਾਡੇ ਅਕਾਲੀ ਦਲ ਵਿੱਚ ਕੋਈ ਜਿਹੜਾ ਕੱਲ ਸ਼੍ਰੋਮਣੀ ਅਕਾਲੀ ਦਲ ਹੈ, ਇਹ ਕੋਈ ਥਾਂ ਨਹੀਂ ਹੋਏਗੀ।
ਚਲੋ ਰਣਧੀਰ ਰੱਖੜਾ ਜੀ, ਤੁਸੀਂ ਸਾਡੇ ਚੈਨਲ ਨਾਲ ਗੱਲਬਾਤ ਕੀਤੀ, ਆਪਣੇ ਵਧੀਆ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਆਪਣੇ ਚੈਨਲ ਵੱਲੋਂ ਤੇ ਆਪਣੇ ਵੱਲੋਂ ਜ਼ਰੂਰ ਜ਼ਰੂਰ ਜ਼ਰੂਰ।
ਦੂਜੀ ਇੱਕ ਮੇਰੀ ਬੇਨਤੀ ਹੋਰ ਹੈ ਜੀ। ਹੈਲੋ ਹੈਲੋ, ਇੱਕ ਮੇਰੀ ਬੇਨਤੀ ਹੋਰ ਹੈ, ਜਿਹੜੇ ਵੀ ਲੋਕ ਉੱਧਰ ਬੈਠੇ ਨੇ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਉਹ ਇਹ ਟੋਲੇ ਨੂੰ ਛੱਡ ਕੇ, ਜਿਹੜਾ ਧੜਾ ਅਕਾਲ ਤਖਤ ਨਹੀਂ ਮੰਨਦਾ, ਇਹ ਭਗੌੜੇ ਦਾ ਟੋਲਾ ਹੈ, ਇਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੀ ਭਰਤੀ ਕਮੇਟੀ ਹੈ, ਉਹਨੂੰ ਲਾ ਕੇ ਖੜਨ ਤਾਂ ਕਿ ਅਕਾਲੀ ਦਲ ਹੋਰ ਮਜ਼ਬੂਤ ਕੀਤਾ ਜਾ ਸਕੇ।
ਹਾਂਜੀ ਹਾਂਜੀ, ਜ਼ਰੂਰ ਜੀ ਜੀ, ਹਾਂ ਜੀ। ਚਲੋ ਇਹ ਬੇਨਤੀ ਮੈਂ ਵੀ ਆਪਣੇ ਨੌਜਵਾਨ ਭਰਾਵਾਂ ਨੂੰ ਕਰਾਂਗਾ ਜੀ। ਤੇ ਰਣਧੀਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਆਪਣੇ ਵਧੀਆ ਵਿਚਾਰ ਸਾਨੂੰ ਸਾਂਝੇ ਕੀਤੇ, ਤੁਹਾਡਾ ਚੈਨਲ ਵੱਲੋਂ ਤੋਂ ਮੈਂ ਪਰਸਨਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਅੱਜ ਰਣਧੀਰ ਸਿੰਘ ਰੱਖੜਾ, ਜੋ ਕਿ ਸਾਬਕਾ ਚੇਅਰਮੈਨ ਰਹੇ ਨੇ ਪੰਜਾਬ ਐਗਰੋ ਦੇ। ਤੇ ਦੋਸਤੋ, ਜਿਵੇਂ ਕਿ ਸਵਾਲ ਉਠਾਏ ਜਾ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਕਰਕੇ ਜਾਂ ਕੁਛ, ਯਾਨੀ ਕਿ ਕਹਿ ਦਈਏ ਸੀਨੀਅਰ ਲੀਡਰ, ਜਿਨ੍ਹਾਂ ਨੇ ਕਿ ਅੱਜ ਭੁੰਦੜ ਸਾਹਿਬ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਔਰ ਕਰੜੇ ਸ਼ਬਦਾਂ ਦੀ ਨਿੰਦਾ ਕੀਤੀ ਹੈ ਕਿ ਸਾਡਾ ਅਸਤੀਫਾ ਜਲਦੀ ਪ੍ਰਵਾਨ ਕਰ ਲਓ ਵੀ ਅਸੀਂ ਦੁਬਾਰਾ ਨਹੀਂ ਜੁੜ ਸਕਦੇ। ਤੇ ਜਿਹਦਾ ਕਾਰਨ ਜਿਵੇਂ ਕਿ ਰੱਖੜਾ ਸਾਹਿਬ ਨੇ ਵੀ ਕਿਹਾ ਔਰ ਲੋਕ ਵੀ ਕਹਿ ਰਹੇ ਨੇ, ਸਾਨੂੰ ਕਮੈਂਟ ਵੀ ਆਉਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਪਾਰਟੀ ਨੂੰ ਖਤਮ ਕਰ ਦਿੱਤਾ ਗਿਆ। ਇਹ ਪਾਰਟੀ ਬਹੁਤ ਉੱਚੀਆਂ ਲੀਹਾਂ ਤੇ ਸੀ। ਹਾਂ, ਮੰਨਦੇ ਹਾਂ, ਹੁਣ ਜਿਹੜੀ ਨਵੀਂ ਭਰਤੀ ਮੁਹਿੰਮ ਹੋਈ ਹੈ, ਜਿਵੇਂ ਰਣਧੀਰ ਸਿੰਘ ਰੱਖੜਾ ਜੀ ਨੇ ਕਿਹਾ, ਤਾਂ ਮੈਂ ਵੀ ਆਪਣੇ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਬਹੁਤ ਵੱਡਾ ਹੁੰਗਾਰਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। 7-8 ਸ਼ਹਿਰਾਂ ਦੇ ਵਿੱਚ ਅਸੀਂ ਖਬਰਾਂ ਵੀ ਨਸ਼ਰ ਕਰ ਚੁੱਕੇ ਹਾਂ ਤੇ ਇਹ ਪਾਰਟੀ ਇਮਾਨਦਾਰ ਗਰੀਬ ਲੋਕਾਂ ਦੇ ਨਾਲ ਖੜੀ ਹੈ। ਤੇ ਜੇਕਰ ਕੱਲ੍ਹ ਨੂੰ ਇਹ ਲੋਕ ਉੱਪਰ ਆਉਂਦੇ ਆ ਸੱਤਾ ਵਿੱਚ, ਤਾਂ ਹਾਂ, ਜਿਹੜੀਆਂ ਉਹ ਗਰੀਬਾਂ ਦੇ ਲਈ ਸਕੀਮਾਂ ਚਲਾਈਆਂ ਗਈਆਂ ਸੀ, ਉਹ ਸਭ ਉਹਨਾਂ ਤੇ ਗੱਲਾਂ ਹੋਣਗੀਆਂ। ਜਿਹੜੇ ਵਿਰੋਧੀ ਨੇ ਉਹ ਬੋਲਦੇ ਰਹਿਣ, ਉਹਨਾਂ ਦਾ ਕੋਈ ਅਸਰ ਨਹੀਂ ਹੋਣਾ। ਸੋ ਦੋਸਤੋ, ਹੁਣ ਇਹ ਫੈਸਲਾ ਤੁਸੀਂ ਕਰਨਾ ਹੈ, ਆਪਣੇ ਕਮੈਂਟ ਕਰੋ। ਜੇ ਤੁਹਾਨੂੰ ਲੱਗਦਾ ਹੈ ਵੀ ਸਹੀ ਬੋਲੇ ਨੇ ਜਾਂ ਅਸੀਂ ਸਹੀ ਸਵਾਲ ਕੀਤੇ ਨੇ, ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰੋ ਤੇ ਲੋਕਾਂ ਤੱਕ ਇਸ ਭਰਤੀ ਮੁਹਿੰਮ ਨੂੰ ਪਹੁੰਚਾਓ ਤੇ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ ਹਿੱਸਾ ਬਣੋ, ਉਹਨਾਂ ਨੂੰ ਦਿਓ ਇੱਕ ਮੌਕਾ। ਧੰਨਵਾਦ ਦੋਸਤੋ, ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ।